ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਪੰਜਾਬ ਜਿਹੜੀ ਗਵਰਨਮੈਂਟ ਦੇ ਪੈਨਸ਼ਨਰ ਹੋ ਜਾਂ ਫਿਰ ਪੰਜਾਬ ਦੇ ਗਵਰਨਮੈਂਟ ਦੇ ਵਿੱਚ ਮੌਜੂਦਾ EMPLOYEES ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਖਾਸ ਮਹੱਤਵਪੂਰਨ ਹੋਣ ਵਾਲੀ ਹੈ। ਕਈ ਕਰਮਚਾਰੀਆਂ ਦੇ ਵੱਲੋਂ ਜਿਹੜੇ ਸਵਾਲ ਪੁੱਛੇ ਗਏ ਹਨ ਕਿ 1/1/2016 ਤੋਂ 30/6/2021 ਤੱਕ ਦੇ ਜੋ ਪੰਜਾਬ ਸਰਕਾਰ ਦੇ ਵੱਲੋਂ 18/2/2025 ਦੀ ਜਿਹੜੀ ਨੋਟੀਫਿਕੇਸ਼ਨ ਦੇ ਤਹਿਤ ਏਰੀਅਰ ਜਾਰੀ ਕਰਨਾ ਹੈ, ਉਸ ਦੇ ਵਿੱਚ ਕਿਹੜੇ-ਕਿਹੜੇ ਜੋ ਅਲਾਉਂਸ, ਇਸ ਵੀਡੀਓ ਦੇ ਵਿੱਚ ਅਸੀਂ ਇਹੀ ਦੱਸਾਂਗੇ ਕਿ ਕਿਹੜੇ-ਕਿਹੜੇ ਜੋ ਅਲਾਉਂਸ ਹਨ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਅੱਜ ਦੀ ਜਿਹੜੀ ਨਵੀਂ ਅਪਡੇਟ ਹੈ, ਜਿਹੜੀ ਪੈਨਸ਼ਨਰਸ ਦੇ ਲਈ ਹੈ ਜਾਂ ਮੌਜੂਦਾ EMPLOYEES ਦੇ ਲਈ ਹੈ, ਜੋ ਏਰੀਅਰ ਦੇ ਲਈ ਇਨਕਲੂਡ ਕਰਦੇ ਹਨ। ਦੋਸਤੋ, ਅੱਜ ਦੀ ਵੀਡੀਓ ਸ਼ੁਰੂ ਕਰਨ ਦਿਓ, ਜੋ ਕਿ ਜਿਹੜਾ ਅੱਜ ਦਾ ਟੌਪਿਕ ਹੈ, ਉਹ ਹੈ ਜਿਹੜਾ 6 Pay Commission allowance of arrear। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕਿ ਅਗਰ ਪੈਨਸ਼ਨਰ ਆਪਣਾ ਏਰੀਅਰ ਕੈਲਕੂਲੇਸ਼ਨ ਕਰਨਾ ਚਾਹੁੰਦੇ ਹਨ, ਤਾਂ ਉਹਨਾਂ ਨੂੰ ਕਿਹੜੇ-ਕਿਹੜੇ ਅਲਾਉਂਸ ਦੀ ਜਾਂ ਕਿਹੜੇ-ਕਿਹੜੇ ਪੈਨਸ਼ਨ ਦੇ ਪਾਰਟ ਦੀ ਜ਼ਰੂਰਤ ਹੈ। ਸਭ ਤੋਂ ਪਹਿਲਾਂ ਪੰਜਵੇਂ ਅਤੇ ਛੇਵੇਂ ਪੰਜਾਬ ਦੇ ਪੇ ਕਮਿਸ਼ਨ ਦੀ ਜਿਹੜੀ ਬੇਸਿਕ ਪੈਨਸ਼ਨ ਪੈਨਸ਼ਨਰਸ ਕੋਲ ਹੋਣੀ ਜ਼ਰੂਰੀ ਹੈ। ਉਸ ਤੋਂ ਬਾਅਦ ਦੋਸਤੋ, ਜੋ ਬੇਸਿਕ ਪੈਨਸ਼ਨ ਹੈ, ਉਸ ਉੱਪਰ ਜੋ ਓਲਡ ਏਜ ਅਲਾਉਂਸ ਹੈ, ਪੰਜਵੇਂ ਪੇ ਕਮਿਸ਼ਨ ਦਾ ਅਤੇ ਛੇਵੇਂ ਪੇ ਕਮਿਸ਼ਨ ਦਾ, ਉਹ ਲਾਗੂ ਹੋਵੇਗਾ। ਅਤੇ ਇਸ ਤੋਂ ਬਾਅਦ ਫਰੈਂਡਸ, 1/1/2016 ਤੋਂ ਜੋ 30/6/2021 ਤੱਕ ਦਾ ਡੀਏ ਹੈ, ਪੰਜਵੇਂ ਪੇ ਕਮਿਸ਼ਨ ਦਾ ਅਤੇ ਛੇਵੇਂ ਪੇ ਕਮਿਸ਼ਨ ਦਾ, ਇਹ ਤੁਹਾਡੇ ਕੋਲ ਹੋਣਾ ਬਹੁਤ ਜ਼ਰੂਰੀ ਹੈ। ਤਾਂ ਹੀ ਤੁਸੀਂ ਜੋ ਕਿ 1/1/2016 ਤੋਂ 30/6/2021 ਤੱਕ ਦਾ ਪੈਨਸ਼ਨ ਦਾ ਜੋ ਏਰੀਅਰ ਹੈ, ਉਹ ਕੈਲਕੂਲੇਟ ਕਰ ਸਕਦੇ ਹੋ। ਸੋ ਦੋਸਤੋ, ਆਪਾਂ ਇਹ ਦੇਖਣ ਦੀ ਮੌਜੂਦਾ EMPLOYEES ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ। ਸਭ ਤੋਂ ਪਹਿਲਾਂ ਪੰਜਾਬ ਪੇ ਕਮਿਸ਼ਨ ਦੀ ਅਤੇ ਛੇਵੇਂ ਪੇ ਕਮਿਸ਼ਨ ਦੀ ਬੇਸਿਕ ਪੇ ਹੋਣੀ ਜ਼ਰੂਰੀ ਹੈ। ਉਸ ਤੋਂ ਬਾਅਦ ਜਿਹੜਾ ਹੈ ਦੋਸਤੋ, ਜੋ IR ਹੈ, 1/1/17 ਤੋਂ ਜੋ ਪੰਜਵੇਂ ਪੇ ਕਮਿਸ਼ਨ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਲਾਗੂ ਕੀਤਾ ਗਿਆ ਸੀ, ਉਹ ਵੀ ਏਰੀਅਰ ਕੈਲਕੂਲੇਸ਼ਨ ਦੇ ਲਈ ਜਿਹੜਾ ਹੈ ਇਨਕਲੂਡ ਕੀਤਾ ਜਾਵੇਗਾ। ਤਾਂ ਉਸ ਤੋਂ ਬਾਅਦ ਜਿਹੜਾ ਫਰੈਂਡਸ, ਪੰਜਵੇਂ ਅਤੇ ਛੇਵੇਂ ਪੰਜਾਬ ਪੇ ਕਮਿਸ਼ਨ ਦਾ ਜੋ ਡੀਏ, ਜੋ ਕਿ 1/1/2016 ਤੋਂ 30/6/2021 ਤੱਕ ਦਾ ਸਮੇਂ-ਸਮੇਂ ਤੇ ਪੰਜਾਬ ਸਰਕਾਰ ਦੇ ਵੱਲੋਂ ਲਾਗੂ ਕੀਤਾ ਗਿਆ ਹੈ, ਉਹ ਵੀ ਤੁਹਾਡੇ ਏਰੀਅਰ ਦਾ ਜਿਹੜਾ ਪਾਰਟ ਹੋਵੇਗਾ। ਤਾਂ ਫਰੈਂਡਸ, ਪੰਜਾਬ ਸਰਕਾਰ ਦੇ ਵੱਲੋਂ ਕਈ ਭੱਤੇ, ਜੋ ਮੈਡੀਕਲ ਅਲਾਉਂਸ ਹੈ, ਮੋਬਾਈਲ ਅਲਾਉਂਸ ਹੈ, HRA ਹੈ ਜਾਂ ਹੋਰ ਕਈ ਤਰ੍ਹਾਂ ਦੇ ਭੱਤੇ ਹਨ, ਉਹ ਜਿਹੜਾ ਹੈ 1/7/2021 ਤੋਂ ਲਾਗੂ ਕੀਤੇ ਸਨ। ਤਾਂ ਇਸ ਦੇ ਲਈ ਦੋਸਤੋ, ਪੰਜਾਬ ਸਰਕਾਰ ਦੇ ਵੱਲੋਂ ਇਸੇ ਤਰ੍ਹਾਂ ਦੀ ਕਈ ਵੀ ਜਿਹੜੀ ਹੈ ਕਲੈਰੀਫਿਕੇਸ਼ਨ ਨਹੀਂ ਦਿੱਤੀ ਗਈ ਕਿ ਕੋਈ ਵੀ ਜੋ ਤੁਹਾਡਾ ਅਲਾਊਂਸ ਹੈ 1/7/2021 ਤੋਂ ਪਹਿਲਾਂ ਜੋ ਤੁਹਾਡੇ ਏਰੀਅਰ ਲਈ ਕੈਲਕੂਲੇਟ ਕੀਤਾ ਜਾਵੇ। ਸੋ ਦੋਸਤੋ, ਆਸ ਕਰਦੇ ਹਾਂ ਅੱਜ ਦੀ ਤੁਹਾਨੂੰ ਇਹ ਵੀਡੀਓ ਜ਼ਰੂਰ ਪਸੰਦ ਆਏਗੀ, ਸਮਝ ਆਏਗੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।